ਅਸੀਂ ਖੜੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੁਝ ਨੌਜਵਾਨਾਂ ਨੂੰ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਕਿ ਉਹ ਆਪਣੇ ਸਿੱਖੀ ਦੇ ਨਾਲ ਜੁੜਨ, ਜਿਹੜੇ ਵਾਲ ਜਿਨ੍ਹਾਂ ਨੇ ਕਤਲ ਕੀਤੇ ਹੋਏ ਆ, ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਉਣ ਤਾਂ ਜੋ ਸਿੱਖੀ ਨਾਲ ਉਹਨਾਂ ਨੂੰ ਜੋੜਿਆ ਜਾਵੇ। ਇਸ ਕਰਕੇ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਵਾ, ਪ੍ਰੋਗਰਾਮ ਦਾ ਨਾਂ ਰੱਖਿਆ ਵਾ ਮੇਰੀ ਪੱਗ ਮੇਰੀ ਸ਼ਾਨ। ਸੋ ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ, ਇਹ ਪ੍ਰੋਗਰਾਮ ਜਿਹੜਾ ਤੁਸੀਂ ਲੈ ਕੇ ਆ ਵਾ, ਲੋਕ ਕਿੰਨੇ ਕੁ ਇਹਦੇ ਨਾਲ ਜਿਹੜੇ ਪ੍ਰਭਾਵਿਤ ਹੋ ਰਹੇ?
ਦੇਖੋ, ਗੁਰੂ ਸਾਹਿਬ ਦੀ ਕਿਰਪਾ ਹੈ, ਇਹ ਸਮਾਗਮ ਜਿਹੜੇ ਮੇਰੀ ਦਸਤਾਰ ਮੇਰੀ ਸ਼ਾਨ, ਕਿ ਜਿਹੜੀ ਸਾਡੀ ਸ਼ਾਨ ਹੈ ਉਹ ਦਸਤਾਰ ਹੈ, ਸਿੱਖ ਕੌਮ ਦੀ ਪਹਿਚਾਣ ਹੈ, ਖਾਲਸਾ ਪੰਥ ਦੀ ਪਹਿਚਾਣ ਹੈ ਪੂਰੀ ਦੁਨੀਆ ਦੇ ਵਿੱਚ, ਜਿੱਥੇ ਵੀ ਦੁਨੀਆ ਵੱਸਦੀ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਨੇ, ਦਸ਼ਮੇਸ਼ ਪਿਤਾ ਨੇ ਇਹੋ ਜਿਹਾ ਖਾਲਸਾ ਸਾਜਿਆ ਕਿ ਜਿਹਦਾ ਰੰਗ ਅਤੇ ਰੂਪ ਦੇਖ ਕੇ, ਉਹਦਾ ਚਿਹਰਾ ਦੇਖ ਕੇ, ਸ਼ੇਰਾਂ ਵਾਲਾ ਚਿਹਰਾ ਦੇਖ ਕੇ ਹਰ ਜਗ੍ਹਾ ਪੂਰੀ ਦੁਨੀਆ ਪਤਾ ਲੱਗ ਜਾਂਦਾ ਕਿ ਗੁਰੂ ਦਾ ਖਾਲਸਾ ਤੁਰਿਆ ਆਉਂਦਾ। ਸੋ ਨੌਜਵਾਨ ਜਿਹੜੇ ਕੇਸ ਕਤਲ ਕਰਾਉਂਦੇ ਨੇ, ਸੋ ਉਹਨਾਂ ਨੂੰ ਬੇਨਤੀ ਕਰੀਦੀ ਹੈ ਕਿ ਕੇਸ ਰੱਖੋ, ਤੇ ਨੌਜਵਾਨਾਂ ਨੂੰ ਇਹ ਬੇਨਤੀ ਕਰੀਦੀ ਹੈ ਕਿ ਦਸਤਾਰ ਬੰਨੋ, ਇਹ ਸਿਰ ਦਾ ਤਾਜ ਹੈ, ਇਹ ਸਾਡੀ ਬਹੁਤ ਵੱਡੀ ਅਹਿਮੀਅਤ ਹੈ, ਇੱਕ ਕੱਪੜਾ ਨਹੀਂ ਹੈ, ਇਹਦੀ ਬਹੁਤ ਵੱਡੀ ਅਹਿਮੀਅਤ ਹੈ ਦਸਤਾਰ ਹੈ ਜਿਹੜੀ। ਕੋਈ ਵੀ ਨੌਜਵਾਨ ਕਿਤੇ ਤੁਰਿਆ ਜਾਂਦਾ ਹੋਵੇ, ਅਗਲਾ ਆਵਾਜ਼ ਦੇ ਕੇ ਮਾਰੂ, ਦਸਤਾਰ ਬੰਨੀ ਵਾਲਾ ਕਹਿੰਦਾ ਸਰਦਾਰ ਜੀ। ਕਿੱਡਾ ਮਾਣ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਨੇ, ਪਹਿਚਾਣ ਕਿੱਡੀ ਸਾਨੂੰ ਦੇ ਕੇ ਗਏ ਨੇ। ਸੋ ਇਹ ਦਸਤਾਰ ਪਿੱਛੇ ਕਿੰਨੀਆਂ ਕੁਰਬਾਨੀਆਂ ਹੋ ਗਈਆਂ, ਕਿੰਨੇ ਸੰਘਰਸ਼ ਹੋਏ, ਤੇ ਦਸਤਾਰ ਨੂੰ ਉੱਚਾ ਕਰਨ ਲਈ ਕਿੰਨੀਆਂ ਸਾਡੇ ਨੌਜਵਾਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿੰਨੀਆਂ ਸਾਡੀ ਖਾਲਸਾ ਪੰਥ ਦੇ ਵਿੱਚ ਸ਼ਹਾਦਤਾਂ ਹੋਈਆਂ, ਲੜਾਈਆਂ ਹੋਈਆਂ ਦਸਤਾਰ ਪਿੱਛੇ। ਸੋ ਇਹ ਦਸਤਾਰ ਦੀ ਜਿਹੜੀ ਅਹਿਮੀਅਤ ਆ ਬਹੁਤ ਵੱਡੀ ਹੈ। ਇਹ ਨੌਜਵਾਨਾਂ ਨੂੰ ਬੇਨਤੀ ਕਰੀਦੀ ਆ ਕਿ ਆਓ ਦਸਤਾਰ ਬੰਨੋ, ਦਸਤਾਰ ਸਾਡਾ ਸਿਰ ਦਾ ਤਾਜ ਹੈ, ਸਾਡਾ ਮੂਲ ਹੈ, ਸਾਡੀ ਪਹਿਚਾਣ ਹੈ। ਸੋ ਇਹ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਲਗਾਤਾਰ ਨਿਰੰਤਰ ਜਾਰੀ ਨੇ। ਹਰੇਕ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਵੱਡੇ ਸਮਾਗਮ ਹੋਣ, ਉਹਨਾਂ ਸਮਾਗਮਾਂ ਦੇ ਵਿੱਚ ਇਹ ਕੈਂਪ ਲਾਏ ਜਾਣ, ਬੇਨਤੀ ਕੀਤੀ ਜਾਵੇ। ਕਿਰਪਾ ਗੁਰੂ ਨੇ ਕਰਨੀ ਹੈ, ਕਿਰਪਾ ਗੁਰੂ ਦੀ ਹੋਣੀ ਹੈ, ਉਪਰਾਲਾ ਵੀ ਗੁਰੂ ਦੀ ਕਿਰਪਾ ਦੇ ਨਾਲ ਹੀ ਹੋ ਰਿਹਾ। ਸੋ ਆਪ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਅਗਲੇ ਨੂੰ ਵੀ ਕਹੀਦਾ ਕਿ ਬੇਨਤੀ ਗੁਰੂ ਅੱਗੇ ਕਰੋ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਦਸਤਾਰਾਂ ਸਿਰਾਂ ਤੇ ਸਜੀਆਂ ਰਹਿਣ। ਤੇ ਇਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦਾ ਜਿਹੜਾ ਇਹ ਸਮਾਗਮ ਹੈ, ਨਿਰੋਲ ਧਾਰਮਿਕ ਅਤੇ ਸੇਵਾ ਭਾਵਨਾ ਵਾਲਾ, ਇਹ 'ਚ ਕੋਈ ਰਾਜਨੀਤੀ ਦਾ ਕੋਈ ਲੈਣਾ ਦੇਣਾ ਨਹੀਂ। ਇਹ ਸਿਰਫ ਤੇ ਸਿਰਫ ਇਹਦਾ ਮਕਸਦ ਨਿਰੋਲ ਨੌਜਵਾਨਾਂ ਨੂੰ ਆਪਣੇ ਮੂਲ ਨਾਲ ਜੋੜਨਾ, ਬੇਨਤੀ ਕਰਨਾ।
ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਦਸਤਾਰਾਂ ਸਜਾ ਕੇ ਬੜੇ ਖੁਸ਼ ਨਜ਼ਰ ਆ ਰਹੇ ਨੇ, ਉਹਨਾਂ ਦੇ ਚਿਹਰੇ ਤੇ ਇੱਕ ਜਾਹੋ ਜਲਾਲ ਹੀ ਵੱਖਰਾ। ਸੋ ਸਾਡੇ ਨਾਲ ਇੱਕ ਹੋਰ ਵੀਰ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਪਹਿਲੀ ਟਾਈਮ ਦਸਤਾਰ ਸਜਾਈ ਆ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰਭਾਵਿਤ ਹੋ ਕੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਹੋਲਾ ਮਹੱਲਾ ਦਿਵਸ ਤੇ ਖਾਲਸਾ ਪੰਥੀ ਸਰਜਣਾ ਦੀ ਧਰਤੀ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਇਸ ਮੌਕੇ ਤੇ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਦੇ ਤਹਿਤ ਬਾਈ ਸਰਬਜੀਤ ਝਿੰਜਰ ਜੀ ਦੀ ਪ੍ਰੇਰਨਾ ਸਦਕਾ ਅੱਜ ਮੈਂ ਦਸਤਾਰ ਸਜਾਈ ਹੈ ਤੇ ਮੈਂ ਅੱਗੇ ਮਹਾਰਾਜ ਦੇ ਅਰਦਾਸ ਕਰਦਾ ਹੱਥ ਬੰਨ੍ਹ ਕੇ ਕਿ ਮਹਾਰਾਜ ਇਹ ਦਸਤਾਰ ਮੇਰੇ ਸਿਰ ਤੇ ਐਦਾਂ ਹੀ ਸਜੀ ਰਹੇ, ਤੁਹਾਡੀ ਕਿਰਪਾ ਹਮੇਸ਼ਾ ਬਣੀ ਰਹੇ। ਮੈਨੂੰ ਅੱਜ ਬਹੁਤ ਫਕਰ ਵੀ ਹੈ ਕਿ ਇਸ ਪ੍ਰੋਗਰਾਮ ਤਹਿਤ ਮੈਂ ਇੱਥੇ ਇਹਦਾ ਹਿੱਸਾ ਵੀ ਬਣਿਆ ਤੇ ਨਾਲੇ ਮੇਰੇ ਤੇ ਮਹਾਰਾਜ ਦੀ ਕਿਰਪਾ ਹੋਈ।
ਸੋ ਦੇਖ ਸਕਦੇ ਹੋ ਕਿ ਉਸ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ। ਉਸੇ ਜਗ੍ਹਾ ਦੇ ਉੱਤੇ ਕੁਝ ਲੋਕ ਜਿਹੜੇ ਆ ਉਹ ਆਪਣੇ ਸਿਰ ਤੇ ਦਸਤਾਰ ਬੰਨ੍ਹ ਕੇ ਫਖਰ ਮਹਿਸੂਸ ਕਰ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਸ਼੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।